ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਦਾ ਨਾਮ ਹੈ ਮਾਂ ਦਾ ਪਿਆਰ। ਇਹ ਕਹਾਣੀ ਦੇ ਵਿੱਚ ਇੱਕ ਲੇਡੀ ਜਿਸ ਦਾ ਨਾਮ ਗੁਰਮੀਤ ਕੌਰ ਹੈ, ਜਿਹਦਾ ਘਰ ਵਾਲੇ ਦਾ ਸਵਰਗਵਾਸ ਹੋ ਚੁੱਕਾ ਅਤੇ ਉਹ ਆਪਣੇ ਇਕਲੌਤੇ ਪੁੱਤਰ ਅਮਨ ਦੇ ਨਾਲ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਹੈ। ਉਹਨਾਂ ਦੇ ਘਰ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਵੀ ਮਾੜੇ ਨੇ, ਪਰ ਗੁਰਮੀਤ ਇੱਕ ਸੁਪਨਾ ਵੇਖਦੀ ਹੈ ਕਿ ਉਹ ਅਮਨ ਦੀ ਚੰਗੀ ਪੜ੍ਹਾਈ ਕਰਾਵੇ। ਹਰ ਸਵੇਰ ਨੂੰ ਉਹ ਖੇਤਾਂ ਦੇ ਵਿੱਚ ਕੰਮ ਕਰਦੀ ਹੈ, ਪਿੰਡ ਦੇ ਲੋਕਾਂ ਦੇ ਛੋਟੇ ਛੋਟੇ ਕੰਮ ਵੀ ਉਹ ਕਰਦੀ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕੇ। ਇੱਕ ਦਿਨ ਅਮਨ ਆਪਣੀ ਮਾਂ ਨੂੰ ਦੱਸਦਾ ਹੈ ਕਿ ਉਸਦੇ ਸਕੂਲ ਨੇ ਅੰਮ੍ਰਿਤਸਰ ਯਾਤਰਾ 'ਤੇ ਜਾਣਾ ਹੈ, ਜਿਸ ਦਾ ਖਰਚਾ ਇੱਕ ਹਜ਼ਾਰ, ਪਰ ਗੁਰਮੀਤ ਕੌਰ ਕੋਲ ਪੈਸੇ ਨਹੀਂ ਹੁੰਦੇ, ਪਰ ਉਹ ਵਾਅਦਾ ਕਰਦੀ ਹੈ ਕਿ ਉਸ ਨੂੰ ਜ਼ਰੂਰ ਭੇਜੇਗੀ। ਅਤੇ ਫਿਰ ਉਹ ਨਾ ਸੀਕਰੇਟਲੀ ਆਪਣੇ ਮੁੰਡੇ ਤੋਂ ਰਾਤ ਨੂੰ ਕੱਪੜੇ ਸੀਨ ਦੀ ਜਿਹੜੀ ਸੇਵਾ ਉਹ ਸ਼ੁਰੂ ਕਰਦੀ ਹੈ, ਆਪਣਾ ਖਾਣਾ ਛੱਡ ਦਿੰਦੀ ਹੈ ਖਾਣਾ ਅਤੇ ਉਹਦੇ ਵੀ ਪੈਸੇ ਬਚਾਉਂਦੀ ਹੈ ਅਤੇ ਬਸ ਅਮਨ ਤੋਂ ਇਹ ਸਭ ਲੁਕੋ ਲੈਂਦੀ ਹੈ। ਅਤੇ ਜਿਸ ਦਿਨ ਯਾਤਰਾ ਕਰਨ ਜਾਣਾ ਹੁੰਦਾ, ਗੁਰਮੀਤ ਅਮਨ ਨੂੰ ਪੈਸੇ ਦਿੰਦੀ ਹੈ। ਅਮਨ ਖੁਸ਼ ਹੋ ਕੇ ਜਦੋਂ ਚੱਲ ਪੈਂਦਾ ਹੈ, ਪਰ ਉਸਦੇ ਅਧਿਆਪਕ ਗੁਰਮੀਤ ਨੂੰ ਸਕੂਲ ਨੇੜੇ ਪਾਉਂਦੇ ਕਿ ਉਹ ਬੇਹੋਸ਼ ਹੋ ਗਈ। ਅਮਨ ਵਾਪਸ ਦੌੜਦਾ ਹੈ, ਆਪਣੀ ਮਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲਗਾਉਂਦਾ ਹੈ। ਅਮਨ ਯਾਤਰਾ 'ਤੇ ਜਾਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਉਹ ਆਪਣੀ ਮਾਂ ਨਾਲ ਵਾਅਦਾ ਕਰਦਾ ਹੈ ਕਿ ਉਹ ਬਹੁਤ ਮਿਹਨਤ ਕਰੇਗਾ, ਉਸਨੂੰ ਮਾਣ ਦਿਵਾਵੇਗਾ। ਉਹ ਅਖਬਾਰਾਂ ਵੰਡਣ ਵਰਗੇ ਛੋਟੇ ਕੰਮ ਤੋਂ ਸ਼ੁਰੂ ਕਰਦਾ ਤਾਂ ਜੋ ਆਪਣੀ ਜਿਹੜੀ ਮਾਂ ਦਾ ਬੋਝ ਹੈ ਉਹ ਘਟਾ ਸਕੇ। ਕਈ ਸਾਲਾਂ ਬਾਅਦ ਅਮਨ ਇਸ ਤਰ੍ਹਾਂ ਮਿਹਨਤ ਕਰਕੇ ਨਾ ਇੱਕ ਅਫਸਰ ਬਣ ਜਾਂਦਾ ਹੈ ਅਤੇ ਪਿੰਡ ਵਿੱਚ ਆਪਣੀ ਮਾਂ ਦੇ ਨਾਮ 'ਤੇ ਇੱਕ ਸਕੂਲ ਬਣਾਉਂਦਾ ਹੈ ਅਤੇ ਉਸ ਸਕੂਲ ਦੇ ਬਾਹਰ ਲਿਖਿਆ ਹੁੰਦਾ ਹੈ, ਇਹ ਸਕੂਲ ਮਾਂ ਗੁਰਮੀਤ ਕੌਰ ਦੇ ਪਿਆਰ ਅਤੇ ਬਲੀਦਾਨ ਨੂੰ ਸਮਰਪਿਤ ਹੈ। ਅਤੇ ਵੀਡੀਓ ਦੇ ਹੁਣ ਅੰਤ ਵਿੱਚ ਇਹ ਕਹਾਣੀ ਜਿਹੜੀ ਤੁਸੀਂ ਸੁਣੀ ਹੈ, ਤੁਹਾਨੂੰ ਕੀ ਸੁਨੇਹਾ ਦਿੰਦੀ ਹੈ ਕਿ ਮਾਂ ਦਾ ਪਿਆਰ ਅਸਲੀ ਦੌਲਤ ਹੈ, ਉਸ ਦੀ ਕਦਰ ਕਰੋ। ਅਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਸੀਂ ਆਪਣੀ ਮਾਂ ਲਈ ਕੀ ਕਰਦੇ ਹੋ। ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਕਿ ਹਰ ਕੋਈ ਮਾਂ ਦੇ ਪਿਆਰ ਦੀ ਮਹੱਤਤਾ ਨੂੰ, ਉਹਦੇ ਕੀਤੇ ਸਟਰਗਲਸ ਨੂੰ ਸਮਝ ਸਕੇ। ਧੰਨਵਾਦ।